ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮੁਲਕ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅੰਮ੍ਰਿਤਪਾਲ ਤੇ ਕੀਤੀ ਟਿੱਪਣੀ, ਜਿਸ ਦਾ ਬਾਬਾ ਬੰਤਾ ਸਿੰਘ ਨੇ ਦਿੱਤਾ ਕਰਾਰਾ ਜਵਾਬ ਤੇ ਅਮਿਤ ਸ਼ਾਹ ਦੀ ਠੋਕੀ ਮੰਜੀ। ਕੀ ਕਰਾਰਾ ਜਵਾਬ ਦਿੱਤਾ, ਇਸ ਦੇ ਬਾਰੇ ਅਸੀਂ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਦੇ ਆਂ ਉਸ ਤੇ ਵਿਚਾਰ।
कुछ लोग पंजाब में भी भिंडरांवाले बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। दोस्तों, आप सभी लोगों ने अमित शाह का बयान सुना होगा। अमित शाह ने एक बयान दिया था कि एक ऐसा नया भिंडरांवाला पैदा हो गया था जो पंजाब के अंदर भिंडरांवाला बनने की कोशिश कर रहा था और आज वो आसाम की डिब्रूगढ़ जेल के अंदर बैठा पाठ कर रहा है। इस मामले के ऊपर अमित शाह को, भारत के गृह मंत्री हैं अमित शाह, और उनको बाबा बंता सिंह जी ने एक ऐसा जवाब दिया। आपको ये पूरा वीडियो दिखाते हैं और सुनाते हैं, लेकिन विनती है कि वीडियो को लाइक, कमेंट और शेयर जरूर करना। आइए, बाबा बंता सिंह जी का यह वीडियो देखते हैं।
ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ, ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਂਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ, ਤੇ ਨਾ ਭਿੰਡਰਾਂਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ। ਠੀਕ ਹੈ ਭਾਈ, ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ, ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਹਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ। ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ, 11 ਲੱਖ ਬੰਦਾ ਜੇਲ੍ਹਾਂ 'ਚ ਸੁੱਟਿਆ ਤੇ ਵਿਪਕਸ਼ ਬਹੁਤ ਸਟਰੋਂਗ ਹੋ ਗਈ।
ਦਸੰਬਰ 1984 ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ ਦੋ ਤਿੰਨ ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ, ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿੱਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹ ਆਂਹਦੇ ਫਿਰ ਇੱਕੋ ਤਰੀਕਾ ਹੈ, ਸਿੱਖਾਂ ਨੇ ਜਾਇਜ਼ ਮੰਗਾਂ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਹੀਂ, ਅਨੰਦਪੁਰ ਦੇ ਮਤੇ ਰਾਹੀਂ। ਇਹ ਮਤਾ ਪ੍ਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ। ਮੋਹਰੀਆਂ ਵਿੱਚ ਭਿੰਡਰਾਂਵਾਲਾ ਸੰਤ ਹੈ, ਨਾਲ ਉਹਦੇ ਅਕਾਲੀ ਨੇ, ਨਾਲ ਸ਼੍ਰੋਮਣੀ ਕਮੇਟੀ ਹੈ। ਕਿਸੇ ਤਰ੍ਹਾਂ ਅਨੰਦਪੁਰ ਦੇ ਮਤੇ ਨੂੰ, ਭਿੰਡਰਾਂਵਾਲੇ ਨੂੰ, ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਹਮਣੇ ਇਉਂ ਦਿਖਾ ਦੇ, ਡਿਫੇਮ ਕਰ ਦੇ, ਇਹ ਅੱਤਵਾਦ ਵੱਖਵਾਦ ਦੀ ਗੱਲ ਕਰਦੇ ਨੇ। ਉਹੀ ਗੱਲ ਹੋਈ। ਮੀਡੀਆ ਸਰਕਾਰ ਦਾ, ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ, ਅਖਬਾਰਾਂ ਸਰਕਾਰ ਦੀਆਂ, ਰਸਾਲੇ ਸਰਕਾਰ ਦੇ, ਬਿਨਾਂ ਕਿਸੇ FIR ਤੋਂ ਭਿੰਡਰਾਂਵਾਲੇ ਸੰਤ ਨੂੰ ਅੱਤਵਾਦੀ ਵੱਖਵਾਦੀ ਸਾਬਤ ਕੀਤਾ ਗਿਆ। ਅਕਾਲ ਤਖਤ ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਗਿਆ। ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ, ਉਹਨੂੰ ਮਾਰਨ ਵਾਲਾ ਕੌਣ ਹੁੰਦਾ? ਹੀਰੋ, ਨਾਇਕ। ਬਲਕ 'ਚ ਵੋਟਾਂ ਲੈਣ ਲਈ ਭਿੰਡਰਾਂਵਾਲੇ ਸੰਤਾਂ ਨੂੰ ਮਾਰਿਆ, ਸ਼ਹੀਦ ਕੀਤਾ 6 ਜੂਨ 1984 ਵਿੱਚ ਇੰਦਰਾ ਗਾਂਧੀ ਨੇ। ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ। ਇੰਦਰਾ ਗਾਂਧੀ ਦੇ ਫਰਜ਼ੰਦ ਰਾਜੀਵ ਗਾਂਧੀ ਨੇ 1, 2, 3 ਨਵੰਬਰ 1984 ਵਿੱਚ ਸਿੱਖਾਂ ਦੀ ਕਤਲੋ ਗਾਰਤ ਕਰਵਾਈ, ਨਸਲਕੁਸ਼ੀ ਕਰਵਾਈ। ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ, ਉਹ ਟਿਕਾਣੇ ਲੱਗਾ। ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂਵਾਲਾ ਅੱਤਵਾਦੀ ਹੈ। ਉਹਨਾਂ ਨੇ ਫਿਰ ਦਸੰਬਰ 1984 ਦੀ ਇਲੈਕਸ਼ਨ ਵਿੱਚ ਰਾਜੀਵ ਗਾਂਧੀ ਨੂੰ 542 ਸੀਟਾਂ ਵਿੱਚੋਂ 414 ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ। ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇ ਜੀ ਭਿੰਡਰਾਂਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਹਥਿਆਰ ਲੈ ਕੇ ਬੈਠਾ ਸੀ ਅਕਾਲ ਤਖਤ, ਤਾਂ ਹਮਲਾ ਹੋਇਆ। ਮੈਂ ਪੁੱਛਣਾ ਚਾਹੁੰਦਾ ਹਾਂ, ਇਹ ਗੱਲ ਦਾ ਜਵਾਬ ਦਿਓ। ਭਿੰਡਰਾਂਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਅਖੇ ਜੀ ਉਹਨੇ 30,000 ਹਿੰਦੂ ਮਾਰਿਆ, ਉਹਨੇ ਰੇਪ ਕੀਤੇ, ਕਰਵਾਏ। ਕੋਈ ਇੱਕ ਤੇ FIR ਉਹਦੇ ਤੇ ਦਰਜ ਚਾਹੀਦੀ ਸੀ ਨਾ 6 ਜੂਨ 1984 ਤੋਂ ਪਹਿਲਾਂ। ਏਡਾ ਵੱਡਾ ਅੱਤਵਾਦੀ ਹੋਵੇ, ਰੇਪਿਸਟ ਬੰਦਾ ਹੋਵੇ, 30,000 ਹਿੰਦੂ ਜਿਹਨੇ ਮਾਰਿਆ ਹੈ, ਹਿੰਦੁਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ। ਕੋਈ ਸੈਂਸਸ ਨਹੀਂ ਮਿਲੇਗਾ, ਕੋਈ ਤੁਹਾਨੂੰ ਕਤਲੋ ਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ। ਅਵਲ ਤੇ 700-800 ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ, ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋਂ ਲਾਹ ਕੇ ਮਾਰੇ ਸਨ ਭਿੰਡਰਾਂਵਾਲੇ ਨੂੰ ਡਿਫੇਮ ਕਰਨ ਦੇ ਲਈ। ਇੱਕ ਗੱਲ। ਹੁਣ ਆ ਜਾਓ ਦੂਸਰਾ ਪੱਖ।
ਭੈਰਵ ਦੱਤ ਪਾਂਡੇ, ਗਵਰਨਰ ਆਫ ਪੰਜਾਬ, ਜਦੋਂ ਉਹਨੂੰ ਪਤਾ ਲੱਗਾ ਵੀ ਹਰਿਮੰਦਰ ਸਾਹਿਬ ਤੇ ਹਮਲਾ ਹੋਣਾ ਹੈ, ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ, "It's a civil matter and there is no need of military or centre government involvement in Punjab. Civil matter ਹੈ, ਕੋਈ ਲੋੜ ਨਹੀਂ ਤੁਸੀਂ ਦਖਲ ਦਿਓ, ਅਸੀਂ ਆਪੇ ਸਾਂਭ ਲਵਾਂਗੇ।" ਉਹਦੀ ਚਿੱਠੀ ਨੂੰ ਦਰਕਿਨਾਰ ਕਿਉਂ ਕੀਤਾ ਗਿਆ? ਉਹ ਗਵਰਨਰ ਤੇ ਅੱਤਵਾਦੀ ਨਹੀਂ ਸੀ ਨਾ, ਦੇਸ਼ ਦਾ ਬੰਦਾ ਸੀ ਉਹ ਤੇ। ਚਲੋ ਇਹਦੇ ਅੱਗੇ ਆ ਜਾਓ। ਜਨਰਲ ਸਿਨਹਾ, ਇੰਡੀਅਨ ਆਰਮੀ ਦਾ ਚੀਫ, ਇੰਦਰਾ ਗਾਂਧੀ ਆਵਾਜ਼ ਦੇ ਕੇ ਕਹਿੰਦੀ ਹੈ, "ਜਨਰਲ ਸਾਹਿਬ, ਹਰਮੰਦਰ ਸਾਹਿਬ ਤੇ ਅਟੈਕ ਕਰਨਾ ਹੈ।" ਕਹਿੰਦਾ, "ਮੈਂ ਪਾਪ ਨਹੀਂ ਕਰ ਸਕਦਾ।" ਕਹਿੰਦੀ, "ਫਿਰ ਰਸਤਾ ਬਦਲ।" ਜਨਰਲ ਵੈਦਿਆ ਨੂੰ ਚੂਜ਼ ਕੀਤਾ ਗਿਆ। ਸਿਨਹਾ ਨੇ ਪ੍ਰੀ ਮੈਚਿਓਰ ਰਿਟਾਇਰਮੈਂਟ ਕਿਉਂ ਲਈ? ਜੇ ਉੱਥੇ ਅੱਤਵਾਦੀ ਬੈਠੇ ਸਨ, ਹਮਲਾ ਕਿਉਂ ਨਹੀਂ ਕੀਤਾ? ਉਹ ਤੇ ਹਿੰਦੂ ਵੀਰ ਸੀ। ਜਨਰਲ ਸਿਨਹਾ ਕਹਿੰਦਾ ਹੈ, Sant Jarnail Singh was on defensive mode. ਉਹਨਾਂ ਹਮਲਾ ਨਹੀਂ ਕੀਤਾ ਭਿੰਡਰਾਂਵਾਲੇ ਤੇ ਉਹਦੇ ਸਾਥੀਆਂ ਨੇ। ਬਿਜਲੀ ਕੱਟ ਦਿਓ, ਪਾਣੀ ਕੱਟ ਦਿਓ, ਭੁੱਖੇ ਤਿਹਾਏ ਰਹਿਣਗੇ, ਸਿੰਘ ਆਪੇ ਬਾਹਰ ਆਉਣਗੇ, ਗ੍ਰਿਫਤਾਰੀ ਹੋਵੇਗੀ, ਕਿਉਂ ਹਮਲਾ ਕਰਨਾ ਹੈ? ਕਿਉਂ ਇਹ ਰਸਤਾ ਅਖਤਿਆਰ ਨਾ ਕੀਤਾ ਇੰਦਰਾ ਗਾਂਧੀ ਨੇ? ਹੁਣ ਸਭ ਤੋਂ ਵੱਡਾ ਤਰਕ ਭਿੰਡਰਾਂਵਾਲੇ ਨੂੰ ਜੋ ਅੱਤਵਾਦੀ ਸਾਬਤ ਕਰਨ ਲਈ ਕੀਤਾ ਜਾਂਦਾ, ਅਖੇ ਜੀ ਹਥਿਆਰ ਲੈ ਕੇ ਗੁਰਦੁਆਰੇ ਬੈਠਾ। ਇਹ ਜਨਰਲ ਸਿਨਹਾ ਦੀ ਇੰਟਰਵਿਊ ਸੁਣਿਓ, ਮੈਂ ਕਿਸੇ ਮਾਮੂਲੀ ਬੰਦੇ ਦੀਆਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਰਿਹਾ। One of the top rank ਉਹ ਬੰਦਾ ਹੈ, ਇੰਗਲਿਸ਼ 'ਚ ਇੰਟਰਵਿਊ ਹੈ। ਉਹ ਕਹਿੰਦਾ ਅਸਲ ਦੇ ਵਿੱਚ ਹੋਇਆ ਕੀ, ਹਰਮੰਦਰ ਸਾਹਿਬ, ਅਕਾਲ ਤਖਤ, ਭਿੰਡਰਾਂਵਾਲਾ ਤੇ ਉਹਦੇ ਸਮਰਥਕ ਹਥਿਆਰ ਲੈ ਕੇ ਇਸ ਲਈ ਬੈਠੇ। ਕਹਿੰਦਾ ਧਰਮ ਯੁੱਧ ਮੋਰਚਾ ਅਗਸਤ 1982 ਵਿੱਚ ਸ਼ੁਰੂ ਹੋਇਆ ਹੈ। ਉਹਦੇ 2 ਮਹੀਨੇ ਬਾਅਦ ਅਕਤੂਬਰ 1982 ਦੇ ਵਿੱਚ ਸਰਸਵਾ ਦੇ ਵਿੱਚ, ਚਕਰਾਤਾ ਦੇ ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਦਾ ਰੈਪਲੀਕਾ ਤਿਆਰ ਕਰਵਾ ਕੇ, ਮਾਡਲ ਤਿਆਰ ਕਰਕੇ ਆਰਮੀ ਨੂੰ ਟ੍ਰੇਨਿੰਗ ਦਿਵਾਉਣੀ ਸ਼ੁਰੂ ਕਰ ਦਿੱਤੀ। ਉਹ ਕਹਿੰਦਾ, ਭੋਲਿਓ ਸਿੱਖੋ, ਭਿੰਡਰਾਂਵਾਲਾ ਤੇ ਹਥਿਆਰ ਜੂਨ 1984 ਦੇ ਸਮੇਂ ਦੇ 1 ਸਾਲ ਦੇ ਦਰਮਿਆਨ ਹੀ ਇਕੱਠੇ ਕਰ ਰਿਹਾ ਸੀ। ਤੁਹਾਨੂੰ ਕਿਉਂ ਨਹੀਂ ਸਮਝ? ਹਥਿਆਰ ਲੈ ਕੇ ਤੇ ਉਹ ਬਹੁਤ ਦੇਰੀ ਨਾਲ ਅਕਾਲ ਤਖਤ ਤੇ ਬੈਠਾ ਹੈ, ਉਹਦੇ ਹਥਿਆਰ ਇਕੱਠੇ ਕਰਨ ਤੋਂ ਪਹਿਲਾਂ ਹੀ ਇੰਦਰਾ ਗਾਂਧੀ ਟ੍ਰੇਨਿੰਗ ਦਵਾ ਰਹੀ ਸੀ ਆਰਮੀ ਨੂੰ, ਹਰਮੰਦਰ ਕਿਵੇਂ ਢਾਉਣਾ ਹੈ। ਤੋ ਨਿਸ਼ਾਨਾ ਕਿੱਥੇ ਗਿਆ? 1984 ਦੀ ਇਲੈਕਸ਼ਨ ਜਿੱਤਣੀ ਹੈ, ਭਿੰਡਰਾਂਵਾਲੇ ਨੂੰ ਅੱਤਵਾਦੀ ਸਾਬਤ ਕੀਤਾ ਹੈ, ਉਹਨੂੰ ਮਾਰਨਾ ਹੈ, ਆਪ ਬਲਕ ਵਿੱਚ ਹਿੰਦੂਆਂ ਦੀਆਂ ਵੋਟਾਂ ਲੈਣੀਆਂ ਵੀ ਇੰਦਰਾ ਗਾਂਧੀ ਦੇਵੀ ਹੈ ਜਿਹਨੇ ਰਾਖਸ਼ ਮਾਰਿਆ ਭਿੰਡਰਾਂਵਾਲਾ। ਆਹ ਮੁੱਦਾ ਸੀ।
ਉਹ ਕਹਿੰਦਾ ਫਿਰ ਜਦੋਂ ਇਹ ਰਿਪੋਰਟ ਲੀਕ ਹੋ ਗਈ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, it is his sacred duty to smash the enemy's teeth and sacrifice his life while fighting. ਕਹਿੰਦਾ ਫਿਰ ਮਰਦਾਂ ਦੀ ਨਿਸ਼ਾਨੀ ਹੈ, ਆਪਣੇ ਘਰ ਮੰਦਰ ਨੂੰ ਬਚਾਉਣ ਲਈ ਹਥਿਆਰ ਲੈ ਕੇ ਬਹਿੰਦੇ ਨੇ ਤੇ ਜਾਨ ਵਾਰਦੇ ਨੇ। ਉਹੀ ਕਰਮ ਭਿੰਡਰਾਂਵਾਲੇ ਨੇ ਕੀਤਾ। ਉਹਨੇ ਸੋਚਿਆ ਅਕਾਲ ਤਖਤ ਢਾਇਆ ਜਾਣਾ ਹੈ, ਹਥਿਆਰ ਲੈ ਕੇ ਬਹਿ ਜਾਵਾਂ, ਜਿੰਨਾ ਨੁਕਸਾਨ ਘਟਾਇਆ ਜਾ ਸਕੇ ਓਨਾ ਘਟਾ ਲਵਾਂ। ਤੇ ਸਾਨੂੰ ਕੀ ਪੜ੍ਹਾਇਆ ਗਿਆ ਸਕੂਲਾਂ 'ਚ, ਚੈਨਲਾਂ ਤੇ ਕੀ ਵਿਖਾਇਆ ਗਿਆ? ਭਿੰਡਰਾਂਵਾਲਾ ਹਥਿਆਰ ਨਾ ਰੱਖਦਾ, ਹਮਲਾ ਨਾ ਹੁੰਦਾ। ਅੱਛਾ, ਮੈਂ ਪੁੱਛਦਾ, ਭਿੰਡਰਾਂਵਾਲਾ ਤੇ ਬੈਠਾ ਹੈ ਅਕਾਲ ਤਖਤ, ਤੇ ਤੁਸੀਂ 40 ਗੁਰਦੁਆਰਿਆਂ ਤੇ ਹਮਲਾ ਕੀਤਾ ਹਿੰਦੁਸਤਾਨ ਦੇ ਅੰਦਰ, ਉੱਥੇ ਸਾਰੇ ਹੀ ਭਿੰਡਰਾਂਵਾਲੇ ਬੈਠੇ ਸਨ। ਚਲੋ, ਭਾਜਪਾ ਦੀ ਸਰਕਾਰ ਹੈ, ਗ੍ਰਹਿ ਮੰਤਰੀ ਵੀ ਇਹਨਾਂ ਦੇ ਨੇ, ਇਹਨਾਂ ਦੇ ਹੀ ਧੜੇ ਦੇ ਬਹੁਤ ਚੋਟੀ ਦੇ ਆਗੂ ਰਹੇ ਸੁਬਰਾਮਨਿਅਮ ਸਵਾਮੀ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਇੰਟਰਵਿਊ ਹੋਈ, ਪੁੱਛਿਆ ਗਿਆ ਭਿੰਡਰਾਂਵਾਲਾ ਅੱਤਵਾਦੀ ਸੀ? ਚੋਟੀ ਦਾ ਲੀਡਰ ਹੈ ਸਨਾਤਨੀਆਂ ਦਾ, ਹਿੰਦੂ ਮਤ ਦਾ। ਕਹਿੰਦਾ Sant Bhindranwale was a religious preacher, ਪੂਰਨ ਸੰਤ ਸਨ, ਧਾਰਮਿਕ ਅਕੀਦਾ ਸੀ ਉਹਨਾਂ ਦਾ। ਉਹ ਕਹਿੰਦਾ ਮੈਨੂੰ ਇੱਕ ਵਾਰ ਸੋਵੀਅਤ ਯੂਨੀਅਨ ਦੇ ਅੰਬੈਸਡਰ ਨੇ ਪੁੱਛਿਆ ਵੀ ਤੂੰ ਭਿੰਡਰਾਂਵਾਲੇ ਦੀ ਸਪੋਰਟ ਕਿਉਂ ਕਰਦਾ ਹੈ? ਤੇ ਸੁਬਰਾਮਨਿਅਮ ਕਹਿੰਦਾ ਮੈਂ ਉਸ ਨੂੰ ਆਖਿਆ ਸੀ ਮੈਂ ਉਹਦੀ ਸਪੋਰਟ ਨਹੀਂ ਕਰਦਾ, ਉਹ ਟੈਰਰਿਸਟ ਨਹੀਂ ਹੈ। He was holding a press conference daily at Akal Takht. ਉਹ ਕਹਿੰਦਾ ਕਦੇ ਅੱਤਵਾਦੀ ਪ੍ਰੈਸ ਕਾਨਫਰੰਸ ਕਰਦੇ ਵੇਖੇ ਨੇ ਧਾਰਮਿਕ ਮੰਦਰਾਂ 'ਚ? ਉਹਦੇ ਕੋਲ ਤੇ ਕੁੱਲ ਜਹਾਨ ਦੇ ਲੀਡਰ ਆ ਰਹੇ ਨੇ, ਉਹ ਕਾਹਦਾ ਅੱਤਵਾਦੀ ਹੈ? ਮੈਂ ਕਹਿਣਾ ਚਾਹੁੰਦਾ ਹਾਂ ਗ੍ਰਹਿ ਮੰਤਰੀ ਜੀ, ਪਹਿਲਾਂ ਆਪਦੇ ਘਰ ਵਿੱਚ ਹੀ ਫੈਸਲਾ ਕਰ ਲਓ। ਕੁਝ ਤੁਹਾਡੇ ਬੰਦੇ ਭਿੰਡਰਾਂ ਵਾਲਿਆਂ ਨੂੰ ਸੰਤ ਆਂਹਦੇ ਨੇ ਤੇ ਤੁਸੀਂ ਉਹਨਾਂ ਨੂੰ ਨੀਵਾਂ ਵਿਖਾ ਰਹੇ ਹੋ। ਰਹੀ ਗੱਲ ਆਨੰਦਪੁਰ ਦੇ ਮਤੇ ਦੀ, ਉੱਥੇ ਇੱਕ ਵੀ ਮਤਾ ਇਦਾਂ ਦਾ ਨਹੀਂ ਜਿੱਥੇ ਹਿੰਦੁਸਤਾਨ ਦੇ ਟੋਟੇ ਕਰਨ ਦੀ ਗੱਲ ਲਿਖੀ ਹੋਵੇ ਜਾਂ ਭਿੰਡਰਾਂ ਵਾਲਿਆਂ ਪ੍ਰਚਾਰ ਕੀਤਾ ਹੋਵੇ। SYL canal ਦੀ ਗੱਲ ਸੀ, ਹਿੰਦੂ ਧਰਮ ਨਾਲੋਂ ਸਿੱਖ ਧਰਮ ਨੂੰ ਵੱਖਰਾ ਮੰਨਿਆ ਜਾਵੇ। ਇਸੇ ਤਰ੍ਹਾਂ ਹੀ ਜਿਹੜੀ ਪਾਣੀਆਂ ਦੀ ਵੰਡ ਹੈ, ਉਹ ਰਿਪੇਰੀਅਨ ਲਾਅ ਦੇ ਅਕੋਰਡਿੰਗ ਹੋਵੇ। ਆਹ ਤੁਹਾਡੇ ਬੱਚੇ ਪੜ੍ਹੇ ਨੇ, ਇਹਨਾਂ ਨੂੰ ਜੌਬ ਨਹੀਂ ਮਿਲਦੀ, ਜਿੰਨਾ ਚਿਰ ਨਹੀਂ ਮਿਲਦੀ ਗੁਜ਼ਾਰੇ ਜੋਗਾ ਭੱਤਾ ਸਰਕਾਰ ਦਵੇ, ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ। ਧਾਰਮਿਕ ਜਿਹੜੇ ਸਥਾਨ ਨੇ ਸਿੱਖ ਜਗਤ ਦੇ, ਉਹਨਾਂ ਨੂੰ ਪਵਿੱਤਰ ਜਗ੍ਹਾ ਦਾ ਦਰਜਾ ਦਿਓ, ਨਸ਼ੇ ਬੰਦ ਕਰੋ। ਮੈਨੂੰ ਦੱਸੋ ਕਿੱਥੇ ਅੱਤਵਾਦ, ਕਿੱਥੇ ਵੱਖਵਾਦ ਦੀ ਗੱਲ ਸੀ? ਇਹ ਇੰਦਰਾ ਗਾਂਧੀ ਦੇ ਮੀਡੀਏ ਨੇ ਭਿੰਡਰਾਂ ਵਾਲਿਆਂ ਨੂੰ ਤੇ ਨਾਲ ਨਾਲ ਅਨੰਦਪੁਰ ਦੇ ਮਤੇ ਨੂੰ ਡਿਫੇਮ ਕੀਤਾ ਸੀ। ਤੋ ਮੈਂ ਇਹ ਕਹਿਣਾ ਚਾਹੁੰਦਾ ਭਾਈ ਜੀ, ਜੇ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਨਾ, ਹਿੰਦੂਆਂ ਦੀ ਬਹੁ ਗਿਣਤੀ ਹੈ, ਤੇ ਸਿੱਖਾਂ ਦੇ ਖਿਲਾਫ ਉਹਨਾਂ ਨੂੰ ਭੜਕਾਉਣਾ ਛੱਡ ਦਿਓ, ਭਾਈਚਾਰਕ ਸਾਂਝ ਖਰਾਬ ਨਾ ਕਰੋ। ਇਹ ਦੱਸੋ ਉਹਨਾਂ ਨੂੰ ਵੀ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਅਸੀਂ ਇਦਾਂ ਬਚਾਉਣਾ ਹੈ, ਇਦਾਂ ਜੌਬਸ ਕ੍ਰੀਏਟ ਕਰਨੀਆਂ ਨੇ, ਇਦਾਂ ਦੇਸ਼ ਦੀ ਡਿਵੈਲਪਮੈਂਟ ਕਰਨੀ ਹੈ। ਨੇਕ ਇਰਾਦੇ ਪ੍ਰਗਟ ਕਰੋ ਤੇ ਤੁਹਾਨੂੰ ਵੋਟਾਂ ਪਾਉਣ। ਕਿਉਂ ਧਰਮ ਦੀ ਰਾਜਨੀਤੀ ਕਰਦੇ ਹੋ ਤੇ ਘਾਣ ਉਹਨਾਂ ਸਿੱਖਾਂ ਦਾ ਕਰਨ ਤੇ ਤੁਲੇ ਹੋ ਜਿਨ੍ਹਾਂ ਨੇ ਬ੍ਰਿਟਿਸ਼ ਅੰਪਾਇਰ ਕੋਲੋਂ ਤੁਹਾਡੇ ਭਾਰਤ ਵਰਸ਼ ਨੂੰ ਆਜ਼ਾਦ ਕਰਵਾਉਣ ਲਈ 90% ਕੁਰਬਾਨੀਆਂ ਦਿੱਤੀਆਂ। ਸਾਡਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅੱਤਵਾਦੀ ਨਹੀਂ ਸੀ, ਸਿੱਖ ਜਗਤ ਦਾ ਨਾਇਕ ਸੀ। ਹਾਂ, ਤੁਹਾਡੇ ਲਈ ਖਲਨਾਇਕ ਹੋ ਸਕਦਾ ਹੈ, ਜਿਵੇਂ ਬੰਦਾ ਸਿੰਘ ਬਹਾਦਰ ਸਾਡਾ ਨਾਇਕ ਸੀ। ਪਰਸ਼ੀਅਨ ਲਿਖਤਾਂ ਪੜ੍ਹ ਲਓ, ਮੁਗਲਿਆ ਸਲਤਨਤ ਲਈ ਖਲਨਾਇਕ ਸੀ।
सो दोस्तों, ये थी बाबा बंता सिंह जी की स्पीच। अमित शाह को ऐसा जवाब दिया गया जिस जवाब की उम्मीद अमित शाह ने कभी नहीं की होगी। संत जरनैल सिंह खालसा भिंडरांवाला जी को एक महान संत हैं, शहीद हैं, कौमी योद्धे हैं और उनको ये लोग जानबूझकर आतंकवादी ऐलानने की कोशिश करते रहते हैं। इंदिरा गांधी भी यही कोशिश करती थी, अब अमित शाह, बीजेपी पार्टी भी यही कर रही है। लेकिन जो इनके समझदार लीडर हैं वो कभी भी गलत बयानबाजी नहीं करते हैं। बहुत सारे हिंदू भाई हैं जो संत जरनैल सिंह खालसा भिंडरांवाला जी को पूजते हैं, उनकी तस्वीर हिंदू लोगों ने अपने घर के अंदर लगा रखी है। क्यों लगा रखी है? क्योंकि वो संत थे, वो संत भी थे और सिपाही भी थे। तो मिलेंगे नए वीडियो नई जानकारी के साथ। वाहेगुरु।